ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਜੋ ਕਲੈਕਸ਼ਨ ਚੱਲ ਰਹੀ ਹੈ, ਬਰਬਰੀ ਦੇ ਵਿੱਚ ਤੁਹਾਨੂੰ ਸੂਟ ਆਏਗਾ। ਡਿਜੀਟਲ ਪ੍ਰਿੰਟ ਦੇ ਨਾਲ ਤੁਹਾਨੂੰ ਹੈਂਡ ਵਰਕ ਹੋਇਆ ਮਿਲੇਗਾ। ਪਿਓਰ ਨੈਚੁਰਲ ਕਰੇਪ ਦਾ ਬਾਟਮ ਆਏਗਾ। 3600 ਦਾ ਰੇਟ ਹੈ, 3600 ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਬਾਟਮ ਪਲੇਨ ਆਏਗਾ, ਦੁਪੱਟਾ ਨਾਲ ਬਹੁਤ ਪਿਆਰਾ ਹੈ। ਰੰਗ ਇਹਦੇ ਵਿੱਚ 8-10 ਹੈਗੇ ਨੇ, ਸਾਰੇ ਜਿਹੜੇ ਕਲਰ ਨੇ ਅਵੇਲੇਬਲ ਨੇ। ਇਹਨਾਂ ਵਿੱਚ ਜਿਹੜਾ ਵੀ ਕਲਰ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਬਾਕੀ ਤੁਸੀਂ ਇਹਨਾਂ ਦੇ ਬਾਰੇ ਵਿੱਚ ਹੋਰ ਕੋਈ ਡਿਟੇਲ ਜਾਣਨਾ ਚਾਹੁੰਦੇ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ ਹੈ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਸੂਟ ਅਵੇਲੇਬਲ ਨੇ। ਇਹ ਜਿਹੜੇ ਨੇ ਹੈਂਡ ਵਰਕ ਵਾਲੇ ਸਪੈਸ਼ਲ ਸੂਟ ਆਏ ਨੇ। ਇਹਨਾਂ ਵਿੱਚ ਤੁਹਾਨੂੰ ਪਿਓਰ ਸਿਲਕ ਔਰਗੈਂਜ਼ਾ ਦਾ ਹੈਂਡ ਕਰਾਫਟਡ ਵਾਲਾ ਜਿਹੜਾ ਐਮਬਰੋਇਡਰੀ ਵਾਲਾ ਸੂਟ ਮਿਲੇਗਾ। ਪਿਓਰ ਕਰੇਪ ਦਾ ਬਾਟਮ ਹੈ, ਪਿਓਰ ਸਿਲਕ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਐਮਬਰੋਇਡਰੀ ਸਾਰੇ ਪਾਸੇ ਕਾਰਨਰਸ ਤੇ ਹੋਈ ਹੈ। ਹੈਵੀ ਸੂਟ ਨੇ। ਰੇਟ ਇਹਨਾਂ ਦਾ 13,700 ਹੈ, ਕਿਉਂਕਿ ਇਹ ਪਿਓਰ ਨੇ, ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ। ਇਹ ਵਾਲੇ ਸੂਟ ਵੀ ਜਿਹੜੇ ਨੇ ਵੀ ਹੈਂਡ ਵਰਕ ਨਾਲ ਆਉਣਗੇ। ਸ਼ਿਮਰ ਗਲਾਸ ਟਿਸ਼ੂ ਵਿੱਚ ਸ਼ਰਟ ਦਾ ਫੈਬਰਿਕ ਆਏਗਾ, ਹੈਂਡ ਵਰਕ ਹੋਇਆ ਸ਼ਰਟ ਤੇ ਕਰੇਪ ਦਾ ਬਾਟਮ ਆਏਗਾ, ਹੈਂਡ ਵਰਕ ਹੋਇਆ ਹੈ। ਸ਼ਿਮਰ ਗਲਾਸ ਟਿਸ਼ੂ ਵਿੱਚ ਦੁਪੱਟਾ ਆਏਗਾ, ਬਰਸ਼ ਪੇਂਟ ਹੋਇਆ ਤੇ ਨਾਲ ਹੈਂਡ ਵਰਕ ਹੋਇਆ ਹੈ। ਲੈਸ ਲੱਗੀ ਹੈ ਪਾਕਿਸਤਾਨੀ ਸਟਾਈਲ ਦੀ, ਕਿਰਨ ਲੈਸ ਜਿਹਨੂੰ ਬੋਲਦੇ, ਨਾਲ ਪੋਟਲੀ ਹੈ। ਇਹ ਵਾਲੇ ਜਿਹੜੇ ਸੂਟ ਨੇ, ਇਹ ਸੂਟ ਥੋੜ੍ਹੇ ਹੁਣ ਸੇਲ ਤੇ ਆਏ ਨੇ। ਇਹਦਾ ਨਾਲ ਵੀ ਸ਼ਿਪਿੰਗ ਫ੍ਰੀ ਹੈ। ਰੰਗ ਇਹਨਾਂ ਵਿੱਚ ਕਾਫੀ ਜਿਹੜੇ ਨਵੇਂ ਐਡ ਹੋਏ ਨੇ। ਇਹ ਜਿਹੜਾ ਸੂਟ ਹੈ, ਤੁਹਾਨੂੰ ਸਿਰਫ ਤੇ ਸਿਰਫ 750 ਦੇ ਵਿੱਚ ਮਿਲ ਜੇਗਾ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ। ਰੰਗ ਇਹਨਾਂ ਵਿੱਚ 22 ਤੋਂ 23 ਹੈਗੇ ਨੇ ਤੇ ਸਾਰੇ ਰੰਗ ਅਵੇਲੇਬਲ ਨੇ। ਇਹ ਆਫਰ ਤੇ ਨੇ। ਪਹਿਲਾਂ 850 ਵਿੱਚ ਆਇਆ ਸੀ, ਪਰ ਹੁਣ 100 ਲੈਸ ਤੇ ਆਇਆ। 750 ਜਿਹੜਾ ਇਹ ਸੂਟ ਤੁਹਾਨੂੰ ਮਿਲ ਜੇਗਾ। ਰੰਗਾਂ ਦੀ ਕੋਈ ਕਮੀ ਨਹੀਂ ਹੈ। ਬਾਟਮ ਬਹੁਤ ਪਿਆਰਾ, ਨਾਲ ਪਲੇਨ ਸ਼ਰਟ ਦਾ ਦੁਪੱਟਾ ਬਹੁਤ ਪਿਆਰਾ, ਨਾਲ ਦੁਪੱਟੇ ਜਿਹੜਾ ਹੈ ਕਿ ਕੰਟਰਾਸਟ ਬੜਾ ਸੋਹਣਾ ਬਣਾਇਆ, ਪੈਚ ਵਰਕ ਹੋਇਆ ਹੈ। ਬਾਕੀ ਤੁਸੀਂ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਉਹਨਾਂ ਵਿੱਚੋਂ। ਮੋਸਟਲੀ ਸਭ ਤੇ ਸ਼ਿਪਿੰਗ ਚਾਰਜਸ ਫ੍ਰੀ ਹੁੰਦੇ ਨੇ। ਸਾਰੇ ਸੂਟਾਂ ਤੇ ਜਿਹੜੇ ਸ਼ਿਪਿੰਗ ਚਾਰਜਸ ਫ੍ਰੀ ਹੁੰਦੇ ਨੇ। ਇਹ ਵਾਲੇ ਸੂਟ ਟੌਪ ਐਂਡ ਬਾਟਮ ਵਿੱਚ ਆਏ ਨੇ, ਇਹਨਾਂ ਤੇ ਵੀ ਜਿਹੜੇ ਸ਼ਿਪਿੰਗ ਚਾਰਜਸ ਫ੍ਰੀ ਨੇ। ਆਲ ਓਵਰ ਇੰਡੀਆ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਰੇਟ ਦੱਸਾਂਗੀ, ਉਹੀ ਤੁਹਾਡੇ ਫਾਈਨਲ ਜਿਹੜੇ ਘਰ ਤੱਕ ਸੂਟ ਪਹੁੰਚੇਗਾ। ਹੋਮ ਡਿਲੀਵਰੀ ਅਵੇਲੇਬਲ ਹੈ। ਬਾਕੀ ਇਹਨਾਂ ਸੂਟਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ ਅਵੇਲੇਬਲ ਨੇ, ਮੈਂ ਐਡ ਕਰ ਦਿੱਤੇ ਨੇ। ਇਹ ਕੀਨ ਖਾਬ ਵਿੱਚ ਸੂਟ ਆਏ ਨੇ, ਬਾਟਮ ਪਲੇਨ, ਸ਼ਰਟ ਕੀਨ ਖਾਬ ਬਰੋਕਟ ਦੇ ਵਿੱਚ ਆਏਗੀ। ਇਹ ਸਭ ਤੋਂ ਸਸਤੇ ਸੂਟਾਂ ਵਿੱਚ ਸੂਟ ਆਏ ਨੇ, ਸਿਰਫ ਤੇ ਸਿਰਫ 520 ਰੁਪਿਆਂ ਦੇ ਵਿੱਚ ਸੂਟ ਹੈ। ਸ਼ਿਪਿੰਗ ਚਾਰਜਸ ਇਹਨਾਂ ਨਾਲ ਵੀ ਫ੍ਰੀ ਹੈ। ਸ਼ਰਟ ਕਾਟਨ ਦੀ, ਬਾਟਮ ਕਾਟਨ ਦਾ, ਦੁਪੱਟਾ ਕਾਟਨ ਦਾ। ਮੋਸਟਲੀ ਨਾਲ ਬਾਟਮ ਪ੍ਰਿੰਟਡ ਹੈ, ਕੁਛ ਨਾਲ ਜਿਹੜਾ ਪਲੇਨ ਵੀ ਆਏਗਾ।
ਸ਼ਰਟ ਤੇ ਵੀ ਨਾਲ ਕਢਾਈ ਹੋਈ ਹੈ ਗਲੇ ਤੇ। ਦੁਪੱਟਾ ਜਿਹੜਾ ਨਾਲ ਪ੍ਰਿੰਟਡ ਆਏਗਾ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਤੇ ਕਾਟਨ ਦਾ ਦੁਪੱਟਾ। ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ ਜਾਂ ਕਿਸੇ ਸੂਟ ਦੀ ਵੀ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ, ਉਸ ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.